ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਨਮੁਖ ਜਿਹੜੀ ਸਾਡੇ ਸਮਾਜ ਦੀ, ਸਾਡੀਆਂ ਯੂਨੀਵਰਸਿਟੀਆਂ ਦੀ, ਸਾਡੀਆਂ ਸਰਕਾਰਾਂ ਦੀ ਨੀਤੀ ਦੇ ਮੁਤਾਬਕ ਨੌਜਵਾਨਾਂ ਨੂੰ ਵਿੱਦਿਆ ਦਿੱਤੀ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨੀਆਂ ਨੇ। ਇਹ ਲੇਖ ਮੈਂ ਤਕਰੀਬਨ 30 ਸਾਲ ਪਹਿਲਾਂ ਲਿਖ ਕੇ ਉਸ ਸਮੇਂ ਦੇ ਸਾਰੇ ਅਖਬਾਰਾਂ ਨੂੰ ਭੇਜਿਆ ਸੀ, ਪਰ ਕਿਸੇ ਵੀ ਅਖਬਾਰ ਨੇ ਇਸ ਲੇਖ ਨੂੰ ਨਹੀਂ ਛਾਪਿਆ। ਫਿਰ ਮੈਂ ਬਾਅਦ ਦੇ ਵਿੱਚ ਆਪਣੀ ਕਿਤਾਬ ਦੇ ਵਿੱਚ ਹੀ ਪਾਇਆ ਹੈ। ਕਿਤਾਬ ਹੈ ਧਰਮ ਦੇ ਨਾਂ 'ਤੇ। ਇਸ ਲੇਖ ਦਾ ਨਾਮ ਮੈਂ ਰੱਖਿਆ ਇਸ਼ਕ ਹਕੀਕੀ ਵਾਲਾ Punjab ਕਿਸ ਰਾਹ। ਪੁਰਾਤਨ ਸਮਿਆਂ ਵਿੱਚ ਵਿੱਦਿਆ ਪ੍ਰਾਪਤੀ ਵਾਸਤੇ ਸਕੂਲ ਕਾਲਜ ਦੀ ਅਣਹੋਂਦ ਕਾਰਨ ਵਧੇਰੇ ਇਨਸਾਨ ਅੱਖਰ ਗਿਆਨ ਤੋਂ ਸੱਖਣੇ ਹੀ ਰਹਿ ਜਾਂਦੇ ਸਨ। ਆਮ ਤੌਰ 'ਤੇ ਮਸਜਿਦਾਂ ਨਾਲ ਮਦਰਸੇ, ਮੰਦਰਾਂ ਨਾਲ ਪਾਠਸ਼ਾਲਾ ਅਤੇ ਗੁਰਦੁਆਰਿਆਂ ਨਾਲ ਭਾਈ ਸਾਹਿਬ ਗੁਰਮੁਖੀ ਅੱਖਰ ਗਿਆਨ ਅਤੇ ਗੁਰਬਾਣੀ ਸੰਥਾ ਦਿਆ ਕਰਦੇ ਸਨ। ਪ੍ਰਚਲਿਤ ਰਵਾਇਤਾਂ ਮੁਤਾਬਕ ਕਥਾ ਕਰਨੀ ਅਤੇ ਕੀਰਤਨ ਦੀ ਸਿੱਖਿਆ ਵੀ ਇਹਨਾਂ ਥਾਵਾਂ 'ਤੇ ਦਿੱਤੀ ਜਾਂਦੀ ਸੀ। ਆਬਾਦੀ ਦੇ ਵਾਧੇ ਨਾਲ ਅਤੇ ਮਨੁੱਖੀ ਚੇਤਨਾ ਦੇ ਵਿਕਾਸ ਨਾਲ ਜਿੱਥੇ ਹੋਰ ਅਨੇਕ ਤਬਦੀਲੀਆਂ ਆਈਆਂ, ਉੱਥੇ ਵਿੱਦਿਆ ਪੜ੍ਹਨ ਪੜ੍ਹਾਉਣ ਦੇ ਢੰਗਾਂ ਵਿੱਚ ਵੀ ਵੱਡਾ ਪਰਿਵਰਤਨ ਆਇਆ। ਇਸ ਵਿਕਾਸ ਕਰਮ ਨੂੰ ਅੰਗਰੇਜ਼ੀ ਰਾਜ ਸਮੇਂ ਵੱਡਾ ਹੁੰਗਾਰਾ ਮਿਲਿਆ। ਹਿੰਦੂਆਂ ਮੁਸਲਮਾਨਾਂ ਨੇ ਕਈ ਥਾਈਂ ਨਵੀਨ ਢੰਗਾਂ ਦੇ ਸਕੂਲ ਕਾਲਜ ਚਾਲੂ ਕੀਤੇ, ਜਿੱਥੇ ਉਹਨਾਂ ਦੇ ਬੱਚੇ ਵਿੱਦਿਆ ਪ੍ਰਾਪਤ ਕਰਕੇ ਸਮੇਂ ਦੇ ਹਾਣੀ ਬਣ ਸਕਣ। ਛਾਪੇਖਾਨੇ ਦੀ ਆਮਦ ਨੇ ਪੁਸਤਕਾਂ ਛਪਣ ਵਿੱਚ ਤੇਜ਼ੀ ਲਿਆਂਦੀ। ਅਖਬਾਰ ਚਾਲੂ ਹੋਣ ਲੱਗੇ। ਸਿੱਖਾਂ ਵਿਚਲੇ ਚੇਤੰਨ ਵਰਗ ਨੇ ਆਪਣੇ ਬੱਚਿਆਂ ਨੂੰ ਸਰਬਪੱਖੀ ਵਿੱਦਿਆ ਦੇਣ ਵਾਸਤੇ ਸੋਚਣਾ ਆਰੰਭ ਕੀਤਾ, ਪਰ ਸਿੱਖਾਂ ਦੀ ਕੋਈ ਕੇਂਦਰੀ ਜਥੇਬੰਦੀ ਨਾ ਹੋਣ ਕਰਕੇ ਇਹ ਕਾਰਜ ਕੁਝ ਸਿਰਲੱਥ ਯੋਧਿਆਂ ਨੂੰ ਗੁਰੂ ਦਾ ਓਟ ਆਸਰਾ ਲੈ ਕੇ ਇਕੱਲਿਆਂ ਹੀ ਸ਼ੁਰੂ ਕਰਨਾ ਪਿਆ। ਇਸ ਰਾਹ ਦੇ ਪਾਂਧੀਆਂ ਨੂੰ ਮੰਜ਼ਿਲੇ ਮਕਸੂਦ 'ਤੇ ਪੁੱਜਣ ਤੋਂ ਰੋਕਣ ਲਈ ਬਹੁਤੇ ਆਪਣਿਆਂ ਨੇ ਹੀ ਰਾਹਾਂ ਵਿੱਚ ਕੰਡੇ ਖਿਲਾਰੇ। ਭਾਵੇਂ ਪੈਰ ਲਹੂ ਲੁਹਾਨ ਹੋਏ, ਦੁਸ਼ਵਾਰੀਆਂ ਨਾਲ ਆਢਾ ਲਾਇਆ, ਨੰਗੇ ਧੜ ਲੜਦਿਆਂ ਸਿਦਕ ਸਿਰੜ ਤੋਂ ਡੋਲੇ ਨਾ। ਸ਼ਰਧਾਵਾਨ ਸਿੱਖਾਂ ਵੱਲੋਂ ਮਿਲੇ ਹੁੰਗਾਰੇ ਸਦਕਾ ਬਹੁਤ ਸਾਰੇ ਸਕੂਲ ਚਾਲੂ ਕਰਨ ਵਿੱਚ ਕਾਮਯਾਬੀ ਵੀ ਮਿਲੀ। ਇਸੇ ਘਾਲਣਾ ਦਾ ਆਖਰੀ ਮਿੱਠਾ ਫਲ ਸੀ ਖਾਲਸਾ ਕਾਲਜ ਅੰਮ੍ਰਿਤਸਰ। ਭਾਵੇਂ ਹਿੰਦੂ ਲੀਡਰਾਂ ਦੀ ਚੁੱਕਣਾ ਵਿੱਚ ਆ ਕੇ ਸਿੱਖ ਗਲਤੀ ਕਰ ਬੈਠੇ। Punjab ਦੇ ਗੋਰੇ ਗਵਰਨਰ ਨੇ ਕਾਲਜ ਨੂੰ ਸਿੱਖ ਯੂਨੀਵਰਸਿਟੀ ਦਾ ਦਰਜਾ ਦੇਣ ਵਾਸਤੇ ਅੰਮ੍ਰਿਤਸਰ ਆਉਣਾ ਸੀ। ਕੁਝ ਸਿਰ ਫਿਰੇ ਸਿੱਖ ਲੀਡਰਾਂ ਨੇ ਅਤੇ ਆਮ ਮੰਡੀਰ ਨੇ ਉਸ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਆਉਣ ਦਾ ਵਿਰੋਧ ਕਰਨ ਦੀ ਠਾਣ ਲਈ।
ਗਵਰਨਰ ਨੇ ਆਉਣਾ ਰੱਦ ਕਰ ਦਿੱਤਾ। ਭੀੜਾਂ ਮੂਰਖਤਾ ਵਿੱਚ ਖੁਸ਼ੀਆਂ ਮਨਾਉਣ ਲੱਗੀਆਂ। ਪਰ ਇਸ ਉਜੱਡਪਣੇ ਦੀ ਸਜ਼ਾ ਸਿੱਖ ਪੰਥ ਅੱਜ ਤੱਕ ਭੋਗਦਾ ਆ ਰਿਹਾ ਹੈ, ਕਿਉਂਕਿ ਸਿੱਖ ਯੂਨੀਵਰਸਿਟੀ ਦਾ ਗਰਭਪਾਤ ਹੋ ਗਿਆ ਸੀ। ਆ ਰਿਹਾ ਮੁੱਖ ਮਹਿਮਾਨ ਪ੍ਰਿੰਸ ਚਾਰਲਸ ਸਿੱਧਾ ਲਾਹੌਰ ਚਲਾ ਗਿਆ। ਕਾਲਜ ਦੇ ਪ੍ਰਿੰਸੀਪਲ ਵਾਦਨ ਨੇ ਅਸਤੀਫਾ ਦੇ ਦਿੱਤਾ। ਇਹ ਯੂਨੀਵਰਸਿਟੀ ਅਲੀਗੜ੍ਹ ਪੁੱਜ ਗਈ ਮੁਸਲਮਾਨਾਂ ਕੋਲ। ਇਹਨਾਂ ਦਿਨਾਂ ਵਿੱਚ ਜਿੱਥੇ ਤੇਜ਼ੀ ਨਾਲ ਅੰਗਰੇਜ਼ੀ ਵਿੱਦਿਆ ਅਤੇ ਪੱਛਮੀ ਸੱਭਿਆਚਾਰ ਹਰ ਐਰੇ ਗੈਰੇ ਨੂੰ ਬੂਰ ਦੇ ਲੱਡੂਆਂ ਵਾਂਗ ਆਪਣੇ ਵੱਲ ਆਉਣ ਦੀਆਂ ਸੈਨਤਾਂ ਮਾਰ ਰਹੀ ਸੀ, ਉੱਥੇ ਹੀ ਪ੍ਰੋਫੈਸਰ ਗੁਰਮੁਖ ਸਿੰਘ ਅਤੇ ਉਹਨਾਂ ਦੇ ਸੰਗੀ ਸਾਥੀਆਂ ਸੰਸਾਰੀ ਵਿੱਦਿਆ ਦੇ ਨਾਲ ਨਿਰੰਕਾਰੀ ਵਿੱਦਿਆ ਫੈਲਾਉਣ ਦਾ ਬੰਨ੍ਹ ਨੂੰ ਬੰਨ੍ਹਣ ਦਾ ਤਹੱਈਆ ਕਰ ਲਿਆ। ਸੰਨ 1885 ਦੇ ਲਗਭਗ ਸਿੰਘ ਸਭਾ ਲਹਿਰ ਦੇ ਇਸ ਮੋਢੀ ਨੇ ਗੌਰਮਿੰਟ ਕਾਲਜ ਲਾਹੌਰ ਵਿੱਚ BA ਤੱਕ ਪੰਜਾਬੀ ਮਾਧਿਅਮ ਰਾਹੀਂ ਵਿੱਦਿਆ ਪ੍ਰਾਪਤੀ ਦਾ ਰਸਤਾ ਖੁੱਲ੍ਹਵਾ ਦਿੱਤਾ। ਫਿਰ ਇਹਨਾਂ ਧਾਰਮਿਕ ਵਿੱਦਿਆ ਦੀ ਪੜ੍ਹਾਈ ਲਈ ਅਗਲਾ ਕਦਮ ਪੁੱਟਿਆ। ਗੋਰੀ ਸਰਕਾਰ ਤੋਂ ਗਿਆਨੀ ਦੀ ਪੜ੍ਹਾਈ ਲਈ ਪ੍ਰਵਾਨਗੀ ਪ੍ਰਾਪਤ ਕਰ ਲਈ। ਗਿਆਨੀ ਸ਼ਬਦ ਆਮ ਤੌਰ 'ਤੇ ਧਾਰਮਿਕ ਬਿਰਤੀ ਵਾਲੇ ਸਿੱਖਾਂ ਲਈ ਵਰਤਿਆ ਜਾਂਦਾ ਸੀ, ਗੁਰਮਤਿ ਗਿਆਨ ਵੱਲੋਂ ਭਾਵੇਂ ਉਹ ਕੋਰੇ ਹੀ ਕਿਉਂ ਨਾ ਹੋਣ। ਇਸੇ ਗਿਆਨੀ ਨਾਮ ਹੇਠ ਪ੍ਰੋਫੈਸਰ ਗੁਰਮੁਖ ਸਿੰਘ ਨੇ ਨੌਜਵਾਨਾਂ ਲਈ ਧਾਰਮਿਕ ਵਿੱਦਿਆ ਦਾ ਸਿਲੇਬਸ ਬਣਾ ਕੇ ਸਰਕਾਰ ਤੋਂ ਪ੍ਰਵਾਨ ਕਰਵਾ ਲਿਆ। ਇਸ ਵਿੱਚ ਸਿੱਖ ਇਤਿਹਾਸ, ਗੁਰਬਾਣੀ ਸੰਥਾ, ਅਰਥ ਵਿਆਖਿਆ, ਕੀਰਤਨ ਤੋਂ ਇਲਾਵਾ ਸਿੱਖ ਫਿਲਾਸਫੀ, ਭਾਈ ਗੁਰਦਾਸ ਜੀ ਅਤੇ ਹੋਰ ਗੁਰਮਤਿ ਸਾਹਿਤ ਪੜ੍ਹਾਇਆ ਜਾਣ ਲੱਗਾ। ਉਹਨਾਂ ਦੀ ਉੱਤਮ ਘਾਲਣਾ ਅਤੇ ਬਹੁਪੱਖੀ ਯੋਗਤਾ ਸਦਕਾ ਉਹਨਾਂ ਨੂੰ ਬਤੌਰ ਅਧਿਆਪਕ ਪੜ੍ਹਾਉਣ ਦੀ ਸੇਵਾ 'ਤੇ ਵੀ ਲਾ ਦਿੱਤਾ ਗਿਆ। ਇਹਨਾਂ ਦੇ ਪੜ੍ਹਾਏ ਵਿਦਿਆਰਥੀ ਸੱਚਮੁੱਚ ਹੀ ਗਿਆਨੀ ਜੀ, ਯਾਨੀ ਕਿ ਗਿਆਨਵਾਨ ਬਣ ਕੇ ਅਨੇਕਾਂ ਖੇਤਰਾਂ ਵਿੱਚ ਮੋਹਰੀ ਰੋਲ ਅਦਾ ਕਰਨ ਲੱਗੇ। ਉਹਨਾਂ ਸਮਿਆਂ ਵਿੱਚ ਗਿਆਨੀ ਜੀ ਅਖਵਾਉਣਾ ਫਖਰ ਦਾ ਬਾਇਸ ਬਣ ਗਿਆ ਸੀ। ਜਿੱਥੇ ਗੁਰਮਤਿ ਸਾਹਿਤ ਵਿੱਚ ਭਾਈ ਸ਼ਬਦ ਅਤੀ ਮਾਣ ਸਤਿਕਾਰ ਵਾਲਾ ਹੋਇਆ ਕਰਦਾ ਸੀ, ਇਸੇ ਤਰ੍ਹਾਂ ਆਪਣੇ ਨਾਮ ਨਾਲ ਗਿਆਨੀ ਲਾਉਣਾ ਮਾਣ ਦਾ ਪਰਮਾਨਾ ਸਮਝਿਆ ਜਾਂਦਾ ਸੀ। ਗਿਆਨੀਆਂ ਦੀਆਂ ਅੱਗੋਂ ਟਕਸਾਲਾਂ ਚੱਲਣ ਲੱਗੀਆਂ। ਇਹ ਸੰਤਪੁਣੇ ਵਾਲਾ ਛੂਤ ਰੋਗ ਤਾਂ ਬਿਲਕੁਲ ਆਧੁਨਿਕ ਬਿਮਾਰੀ ਹੈ। ਸਿੱਖਾਂ ਦੇ ਪੁਰਾਤਨ ਸਮਿਆਂ ਵਿੱਚ ਹੀ ਨਹੀਂ, ਵਰਤਮਾਨ ਸਮੇਂ ਵਿੱਚ ਵੀ ਪ੍ਰਵਾਨਿਤ ਗੁਰਮੁਖੀ ਵਿਸ਼ੇਸ਼ਣ ਗਿਆਨੀ ਅਤੇ ਭਾਈ ਹੀ ਮੰਨੇ ਜਾਂਦੇ ਹਨ। ਇਸ ਮਾਲਾ ਦੇ ਮਣਕਿਆਂ ਵਿੱਚੋਂ ਭਾਈ ਰਣਧੀਰ ਸਿੰਘ, ਭਾਈ ਵੀਰ ਸਿੰਘ, ਭਾਈ ਕਾਹਨ ਸਿੰਘ ਨਾਭਾ, ਭਾਈ ਜੋਧ ਸਿੰਘ ਦੇ ਨਾਮ ਜ਼ਿਕਰਯੋਗ ਹਨ। ਫਿਰ ਗਿਆਨੀ ਗਿਆਨ ਸਿੰਘ, ਗਿਆਨੀ ਹਜ਼ਾਰਾ ਸਿੰਘ, ਗਿਆਨੀ ਗਰਜਾ ਸਿੰਘ, ਡੇਰਿਆਂ ਟਕਸਾਲਾਂ ਦੇ ਮੁਖੀ ਵੀ ਗਿਆਨੀ ਹੀ ਅਖਵਾਇਆ ਕਰਦੇ ਸਨ। ਯੋਗਤਾ ਅਨੁਸਾਰ ਸਿੱਖ ਸਮਾਜ ਅਤੇ ਮਨੁੱਖਤਾ ਦੀ ਸੇਵਾ ਵਿੱਚ ਹਿੱਸਾ ਪਾਉਂਦੇ ਰਹੇ ਇਹ ਸੇਵਾਦਾਰ।
ਸਮੇਂ ਨੇ ਕਰਵਟ ਬਦਲੀ। 1947 ਦੀ ਦੇਸ ਵੰਡ ਹੋਈ। ਨਵੇਂ ਹੁਕਮਰਾਨ ਗੱਦੀਆਂ ਮੱਲ ਬੈਠੇ। ਨਵਾਂ ਇਤਿਹਾਸ ਲਿਖਿਆ ਜਾਣ ਲੱਗਾ। ਸਕੂਲਾਂ ਕਾਲਜਾਂ ਦੀਆਂ ਪਾਠ ਪੁਸਤਕਾਂ ਦੇ ਅਧਿਆਏ ਬਦਲੇ ਜਾਣ ਲੱਗੇ। ਹੌਲੀ-ਹੌਲੀ ਗਿਆਨੀ ਦੇ ਵਿਸ਼ੇ ਵਿੱਚੋਂ ਘਟਦਾ-ਘਟਦਾ ਗੁਰਮਤਿ ਬਾਰੇ ਕੇਵਲ ਇੱਕ ਪੇਪਰ ਰਹਿ ਗਿਆ, ਬਾਕੀ ਸਭ ਉਡਾ ਦਿੱਤੇ ਗਏ। ਇਸ ਦੀ ਥਾਂ ਆਇਆ ਨਾਵਲ, ਨਾਟਕ, ਕਵਿਤਾ, ਇਕਾਂਗੀ, ਵਿਅਕਤੀਗਤ ਜੀਵਨੀਆਂ। ਇੱਥੇ ਹੀ ਬੱਸ ਹੋ ਜਾਂਦੀ ਤਾਂ ਸ਼ਾਇਦ ਅੱਧਾ ਕੁ ਗਿਆਨੀ ਬਚਿਆ ਰਹਿੰਦਾ। ਮਲੀਨਤਾ ਭਰੀ ਸੋਚ ਉੱਭਰ ਕੇ ਉਦੋਂ ਸਾਹਮਣੇ ਆਣ ਨੱਚੀ ਜਦੋਂ ਹੀਰ ਰਾਂਝਾ, ਸੱਸੀ ਪੁੰਨੂੰ, ਮਿਰਜ਼ਾ ਸਾਹਿਬਾਂ ਵਰਗੇ ਇਸ਼ਕ ਮਜਾਜੀ ਵਾਲੇ ਲੱਚਰ ਸਾਹਿਤ ਨੂੰ ਗਿਆਨੀ ਸਿਲੇਬਸ ਦਾ ਅਨਿੱਖੜਵਾਂ ਅੰਗ ਬਣਾ ਦਿੱਤਾ ਗਿਆ। ਜ਼ਰਾ ਪਿੱਛਲ ਝਾਤ ਮਾਰੋ, ਅੱਧੀ ਸਦੀ ਤੋਂ ਪਾਠ ਪੁਸਤਕਾਂ ਵਿੱਚ ਸਾਡੇ ਬੱਚੇ ਇਹਨਾਂ ਲੋਫਰਾਂ ਦੇ ਮਲੀਨ ਜੀਵਨ ਨੂੰ ਗਹਿਰਾਈ ਨਾਲ ਪੜ੍ਹਦੇ ਆ ਰਹੇ ਨੇ। ਘਰੋਂ ਕੱਢਿਆ ਨਿਖੱਟੂ ਰਾਂਝਾ ਹੀਰ ਦੇ ਘਰ ਮੱਝਾਂ ਨੂੰ ਪੱਠੇ ਪਾਉਂਦਾ, ਖੇਤਾਂ ਵਿੱਚ ਘਾਹ ਚਾਰਦਾ, ਦੁੱਧ ਚੋਂਦਾ, ਗੋਹਾ ਕੂੜਾ ਹੂੰਝਦਾ 12 ਸਾਲ ਤੱਕ। ਪਰ ਕਿਸ ਰਿਸ਼ਤੇ ਅਧੀਨ? ਘਰ ਵਿੱਚ ਪਸ਼ੂ ਸਾਂਭਣ ਵਾਲੇ ਪਾਲੀਆਂ ਸੀਰੀਆਂ ਵਰਗੇ ਨੌਜਵਾਨ ਨੂੰ ਹੀਰ ਚੂਰੀਆਂ ਕੁੱਟ ਕੇ ਖਵਾਉਂਦੀ ਹੈ। ਕਿਸ ਰਿਸ਼ਤੇ ਅਧੀਨ ਭਾਈ? ਅਕਲ ਦੇ ਅੰਨ੍ਹਿਆਂ ਮਾਤਾ ਪਿਤਾ ਨੂੰ ਜੇ ਕੋਈ ਸ਼ਰਮ ਨਹੀਂ ਸੀ ਤਾਂ ਕੀ ਸਾਰਾ ਸ਼ਰੀਕਾ ਕਬੀਲਾ, ਰਿਸ਼ਤੇਦਾਰ ਵੀ ਏਡੇ ਨਖਿੱਧ ਤੇ ਮੂਰਖ ਸਨ ਕਿ ਸਾਰਿਆਂ ਦੀ ਜ਼ੁਬਾਨ ਠਾਕੀ ਗਈ? ਫਿਰ ਰਾਂਝਾ ਹੀਰ ਨੂੰ ਉਸਦੇ ਸਹੁਰੇ ਘਰੋਂ ਉਧਾਲ ਕੇ ਲੈ ਜਾਂਦਾ ਹੈ। ਇਹ ਕਿਹੜਾ ਜੰਗ ਜਿੱਤ ਲਿਆ ਉਸਨੇ? ਹੀਰ ਨੇ ਮਾਤਾ ਪਿਤਾ ਅਤੇ ਸਹੁਰੇ ਪਰਿਵਾਰ ਦੇ ਸਿਰ ਸੁਆਹ ਪਾਈ ਤਾਂ ਹੀ, ਕੀ ਆਪਣਾ ਮੂੰਹ ਵੀ ਕਾਲਾ ਨਹੀਂ ਕੀਤਾ? ਘਰ ਵਸਾਇਆ ਸੀ ਕਿਤੇ ਉਸਨੇ? ਸੱਸੀ ਥਲਾਂ ਵਿੱਚ ਸੜ ਮਰੀ, ਵਕਤ ਸਿਰ ਪੁੰਨੂੰ ਨਾ ਬੌੜਿਆ। ਜਦੋਂ ਵਾਪਸ ਪਰਤਿਆ ਤਾਂ ਸੱਸੀ ਦੀ ਖ਼ਬਰ ਸੁਣ ਕੇ ਖੁਦ ਵੀ ਸੰਸਾਰ ਤੋਂ ਕੂਚ ਕਰ ਗਿਆ। ਸੰਸਾਰ ਨੂੰ ਕੀ ਦੇ ਕੇ ਗਿਆ? ਖੁਦਕਸ਼ੀ ਦਾ ਰਾਹ। ਮਿਰਜ਼ਾ ਸਾਹਿਬਾਂ ਨੂੰ ਐਨ ਉਸ ਵਕਤ ਉਧਾਲ ਕੇ ਲੈ ਜਾਂਦਾ ਹੈ ਜਦੋਂ ਉਸ ਨੂੰ ਵਿਆਹੁਣ ਵਾਸਤੇ ਬਰਾਤ ਢੁੱਕੀ ਹੋਈ ਸੀ। ਪਰਿਵਾਰਾਂ ਅਤੇ ਸਮਾਜ ਦੀ ਇੱਛਾ ਤੋਂ ਵਿਪਰੀਤ ਕੀਤਾ ਅਜਿਹਾ ਕਾਰਾ ਕੀ ਅੱਜ ਕੋਈ ਸੰਘੋਂ ਥੱਲੇ ਉਤਾਰ ਸਕਦਾ ਹੈ? ਕੀ ਉਸਨੇ ਬਹਾਦਰੀ ਦਾ ਕੋਈ ਵੱਡਾ ਕੰਮ ਕੀਤਾ ਸੀ? ਹੋਰ ਸਿਤਮ ਵੇਖੋ, ਜੇ ਕਿਸੇ ਦੀ ਕੁਮਾਰੀ ਧੀ ਉਧਾਲ ਕੇ ਲੈ ਹੀ ਦੌੜਿਆ ਹੈ ਤਾਂ ਅਜਿਹਾ ਮੂਰਖ ਮਿਰਜ਼ੇ ਤੋਂ ਬਿਨਾਂ ਸ਼ਾਇਦ ਹੀ ਕਿਧਰੇ ਮਿਲੇ ਜਿਹੜਾ ਰਾਹ ਵਿੱਚ ਲੰਮੀਆਂ ਤਾਣ ਕੇ ਸੌਂ ਜਾਵੇ। ਕਿਸੇ ਜੰਗਲ ਬਿਲੇ ਵਿੱਚ ਲੁਕ ਜਾਂਦਾ, ਆਪਣੇ ਘਰ ਪੁੱਜ ਜਾਂਦਾ, ਕਿਸੇ ਦਾ ਮਿੰਨਤ ਤਰਲਾ ਕਰਕੇ ਜਾਨ ਬਖਸ਼ੀ ਲਈ ਵਾਸਤਾ ਪਾਉਂਦਾ। ਪਰ ਮਿਰਜ਼ਾ ਵੱਢਿਆ ਗਿਆ ਜੰਡ ਦੇ ਹੇਠਾਂ। ਮਿਰਜ਼ਾ ਬਾਝ ਭਰਾਵਾਂ ਮਾਰਿਆ। ਕਿਉਂ ਇਹ ਮੰਦ ਕਰਤੂਤ ਭਰਾਵਾਂ ਨੂੰ, ਕਬੀਲੇ ਨੂੰ ਪੁੱਛ ਕੇ ਕੀਤੀ ਸੀ? ਕਿ ਮਿਰਜ਼ਾ ਜੱਟ ਤੇ ਸਾਹਿਬਾਂ ਜੱਟੀ ਦੀਆਂ ਇਹੋ ਕਰਤੂਤਾਂ ਭੁਲਾਉਣ ਜੋਗੀਆਂ ਰਹਿ ਗਈਆਂ?
ਮਹੀਂਵਾਲ ਸੌਦਾਗਰ ਦੇ ਰੂਪ ਵਿੱਚ ਤੁੱਲੇ ਘੁਮਿਆਰ ਤੋਂ ਮਿੱਟੀ ਦੇ ਸੋਹਣੇ ਭਾਂਡੇ ਮਹਿੰਗੇ ਭਾਅ ਖਰੀਦ ਕੇ ਸਸਤੇ ਭਾਅ ਵੇਚਦਾ ਹੈ। 6 ਮਹੀਨਿਆਂ ਵਿੱਚ ਉਸ ਦੀ ਸਾਰੀ ਰਕਮ ਉੱਡ ਗਈ। ਫਿਰ ਸੋਹਣੀ ਦੇ ਪਿਓ ਨਾਲ ਭਾਂਡੇ ਥੱਪਦਾ ਹੈ, ਬਣਾਉਂਦਾ ਹੈ, ਖੋਤੇ ਚਾਰਦਾ ਹੈ, ਸੋਹਣੀ ਨੂੰ ਪਿਆਰ ਪੀਂਘਾਂ ਝੁਟਾਉਂਦਾ ਹੈ। ਪਤਾ ਲੱਗਣ 'ਤੇ ਮਹੀਂਵਾਲ ਨੂੰ ਤੁੱਲਾ ਘੁਮਿਆਰ ਸੋਹਣੀ ਦਾ ਪਿਓ ਧੱਕੇ ਮਾਰ ਕੇ ਘਰੋਂ ਕੱਢ ਦਿੰਦਾ ਹੈ। ਸੋਹਣੀ ਦਾ ਝੱਟ-ਪੱਟ ਕੋਈ ਹੋਰ ਮੁੰਡਾ ਵੇਖ ਕੇ ਵਿਆਹ ਕਰ ਦਿੰਦਾ ਹੈ। ਵਿਚਾਰਾ ਮਹੀਂਵਾਲ ਦਰਿਆ ਦੇ ਕਿਨਾਰੇ ਸੋਹਣੀ ਦੇ ਸਹੁਰੇ ਪਿੰਡ ਨੇੜੇ ਕੱਖਾਂ ਕਾਨਿਆਂ ਦੀ ਝੁੱਗੀ ਪਾ ਕੇ ਬੈਠ ਗਿਆ। ਸਹੁਰੇ ਪਰਿਵਾਰ ਨੂੰ ਦਗਾ ਦੇ ਕੇ ਅੱਧੀ ਰਾਤ ਇਹ ਹੋਣਹਾਰ ਸਿਆਣੀ ਕੁੜੀ ਆਸ਼ਿਕ ਨੂੰ ਮਿਲਣ ਜਾਂਦੀ ਰਹੀ। ਮਹੀਂਵਾਲ ਦਰਿਆ ਪਾਰ ਕਰਕੇ ਇਸ ਨੂੰ ਆ ਮਿਲਦਾ। ਵਿਚਾਰਾ ਵਖਤਾਂ ਮਾਰਿਆ ਮੱਛੀਆਂ ਫੜ ਫੜ ਕੇ ਖਾ ਕੇ ਡੰਗ ਟਪਾਉਂਦਾ। ਕੁਝ ਮੱਛੀ ਦੇ ਟੁਕੜੇ ਸੋਹਣੀ ਨੂੰ ਖਵਾਉਂਦਾ। ਕਿਸੇ ਦਿਨ ਮੱਛੀਆਂ ਨਾ ਮਿਲੀਆਂ ਤਾਂ ਲਾਸਾਨੀ ਕਾਰਨਾਮਾ ਇਸ ਨੌਜਵਾਨ ਨੇ ਕੀ ਕੀਤਾ? ਆਪਣੇ ਪੱਟ ਦਾ ਮਾਸ ਕੱਟ ਕੇ ਭੁੰਨ ਕੇ ਕਹਿੰਦੇ ਸੋਹਣੀ ਨੂੰ ਖੁਆ ਦਿੱਤਾ। ਪਤਾ ਲੱਗਣ 'ਤੇ ਮਸ਼ੂਕਾ ਸੋਹਣੀ ਜ਼ਾਰੋ ਜ਼ਾਰ ਰੋਈ। ਅੱਗੋਂ ਲਈ ਦਰਿਆ ਪਾਰ ਮਹੀਂਵਾਲ ਨਹੀਂ ਕਰੇਗਾ, ਸੋਹਣੀ ਘੜੇ 'ਤੇ ਤੈਰ ਕੇ ਦਰਿਆ ਪਾਰ ਕਰਿਆ ਕਰੇਗੀ। ਘਰ ਪਤਾ ਲੱਗ ਗਿਆ। ਪਾਪਣ ਨਨਾਣ ਨੇ ਘੜਾ ਬਦਲ ਕੇ ਪੱਕੇ ਦੀ ਥਾਂ ਕੱਚਾ ਰੱਖ ਦਿੱਤਾ। ਸੋਹਣੀ ਕੱਚੇ ਘੜੇ ਦੇ ਨਾਲ ਹੀ ਦਰਿਆ ਵਿੱਚ ਠਿੱਲ ਪਈ। ਇਸ ਨੂੰ ਬਚਾਉਂਦਾ ਮਹੀਂਵਾਲ ਵੀ ਡੁੱਬ ਮੋਇਆ। ਵਾਹ, ਕਿਆ ਲਾਸਾਨੀ ਕਾਰਨਾਮਾ ਕਰ ਵਿਖਾਇਆ! ਏਡੀ ਵੱਡੀ ਸ਼ਹੀਦੀ! ਸੰਸਾਰ ਦੇ ਨੀਮ ਪਾਗਲ ਮੁੰਡੇ ਕੁੜੀਆਂ ਲਈ ਚਾਨਣ ਮੁਨਾਰਾ ਹਨ ਇਹ ਮੁੰਡੇ ਕੁੜੀਆਂ। ਇਹ ਯੂਨੀਵਰਸਿਟੀਆਂ 'ਚ ਪੜ੍ਹਾਇਆ ਜਾ ਰਿਹਾ ਸਾਰਾ ਕੁਛ। ਜਰਾ ਆਪਣੇ ਪਰਿਵਾਰਾਂ, ਸਮਾਜ ਵੱਲ ਝਾਤੀ ਮਾਰੋ। ਕੀ ਮਾਤਾ ਪਿਤਾ ਆਪਣੀਆਂ ਕੁਆਰ ਕੰਜਕਾਂ ਨੂੰ ਹੀਰ ਵਰਗਾ ਪਾਪ ਕਰਮ ਕਰਨ ਦੇ ਖੁਸ਼ ਹੋਣਗੇ? ਕੀ ਆਪਣੀਆਂ ਬੇਟੀਆਂ ਦੇ ਨਾਮ ਹੀਰ ਰੱਖਣ ਦੀ ਕੋਈ ਜੁਰਤ ਕਰ ਸਕਣਗੇ? ਫਿਰ ਕੀ ਸੱਸੀ ਵਰਗੀ ਆਪ ਹੁਦਰੀ ਲੜਕੀ ਓਪਰੇ ਬੰਦਿਆਂ ਪਿੱਛੇ ਜਿਵੇਂ ਵਾਸ਼ਨਾ ਵਿੱਚ ਅੰਨ੍ਹੀ ਹੋ ਕੇ ਨੱਸੀ ਤੇ ਆਪਣੀ ਜਾਨ ਗਵਾ ਬੈਠੀ, ਉਸ ਵਾਂਗ ਆਪਣੀਆਂ ਧੀਆਂ ਨੂੰ ਖੁੱਲ੍ਹ ਖੇਡਣ ਦੇਣਗੇ? ਜਿਗਰ ਦੇ ਟੁਕੜਿਆਂ ਨੂੰ ਮਾਰੂ ਥਲਾਂ ਵਿੱਚ ਰੁਲਣ ਦੇਣਗੇ? ਅੱਜ ਦੇ ਮਾਤਾ ਪਿਤਾ ਆਪਣੀਆਂ ਧੀਆਂ ਦੇ ਨਾਮ ਸੱਸੀ ਰੱਖਣ ਦੀ ਹਿੰਮਤ ਵਿਖਾਉਣਗੇ? ਸਾਹਿਬਾਂ ਐਨ ਫੇਰਿਆਂ ਵਕਤ ਪਹਿਲਾਂ ਘੜੀ ਸਕੀਮ ਮੁਤਾਬਕ ਦੋ ਪਰਿਵਾਰਾਂ, ਦੋ ਪਿੰਡਾਂ ਦੇ ਨੱਕ ਵੱਢ ਕੇ ਮਿਰਜ਼ੇ ਦੀ ਬੱਕੀ 'ਤੇ ਬੈਠ ਕੇ ਉਡਾਰੀ ਮਾਰ ਗਈ। ਫਿਰ ਕੀ ਪਰਿਵਾਰਾਂ ਨੂੰ, ਸਹੁਰੇ ਪੇਕਿਆਂ ਨੂੰ ਚਾਹੀਦਾ ਸੀ ਕਿ ਉਸ ਨੂੰ ਵੱਡੇ ਇਕੱਠ ਵਿੱਚ ਬਹਾਦਰੀ ਲਈ ਸਨਮਾਨਿਤ ਕਰਦੇ? ਕੀ ਅੱਜ ਮਾਂ-ਬਾਪ ਕੰਨਿਆਵਾਂ ਦੇ ਨਾਮ ਸਾਹਿਬਾਂ ਰੱਖਣ ਦੀ ਪਿਰਤ ਪਾਉਣਗੇ?
ਖ਼ੈਰ, ਇਸ ਵਗ ਦੀ ਵੱਛੀ ਸੋਹਣੀ ਬਾਕੀਆਂ ਵਾਂਗ ਮਨਮਾਈਆਂ ਕਰਦੀ, ਘਰ ਉਜਾੜਦੀ ਖ਼ੁਦ ਡੁੱਬ ਮਰੀ ਤੇ ਪਿੱਛੇ ਦੋ ਪਰਿਵਾਰਾਂ ਨੂੰ ਖੂਹ ਖਾਤੇ ਸੁੱਟ ਗਈ। ਬਿਲਕੁਲ ਇਸੇ ਤਰ੍ਹਾਂ ਹੈ ਰਾਂਝੇ ਦੀ ਕਾਰਗੁਜ਼ਾਰੀ। ਕੀ ਆਪਣੇ ਕਾਕਿਆਂ ਨੂੰ ਰਾਂਝੇ ਵਾਂਗ ਲੋਕਾਂ ਦੀਆਂ ਮੱਝਾਂ ਚਾਰਨ, ਖੁਰਲੀਆਂ ਵਿੱਚ ਲੇਟਣ, 12 ਸਾਲ ਤੱਕ ਬੇਗਾਨੇ ਘਰਾਂ ਵਿੱਚ ਧੱਕੇ ਖਾਣ ਵਾਸਤੇ ਮਾਤਾ-ਪਿਤਾ ਭੇਜਣ ਲਈ ਸਹਿਮਤ ਹੋਣਗੇ? ਕੀ ਆਪਣੇ ਪੁੱਤਰਾਂ ਦੇ ਨਾਮ ਰਾਂਝੇ ਰੱਖਿਆ ਕਰਨਗੇ? ਹੈ ਅਜਿਹੀ ਹਿੰਮਤ? ਪੁੰਨੂੰ ਇੱਕ ਅਮੀਰ ਤੇ ਅਯਾਸ਼ ਨੌਜਵਾਨ ਸੀ। ਆਪਣੀ ਦੌਲਤ ਦੇ ਬਲ ਸੱਸੀ ਨਾਲ ਮੌਜ-ਮਸਤੀ ਕਰਨ ਉਪਰੰਤ ਵਾਪਸ ਆਪਣੇ ਸਾਥੀਆਂ ਸਮੇਤ ਦੇਸ ਪਰਤ ਗਿਆ। ਕੀ ਅੱਜ ਵੀ ਬਹੁਤ ਸਾਰੇ ਕਾਕੇ ਇਹੀ ਵਰਤਾਰਾ ਨਹੀਂ ਕਰਦੇ? ਫਿਰ ਦੁਖਿਆਰੀਆਂ ਧੀਆਂ ਦੇ ਮਾਪੇ ਇਹਨਾਂ ਅਵਾਰਾ ਮੁੰਡਿਆਂ ਦੇ ਗੁਣਗਾਨ ਕਰਦੇ ਹਨ ਜਾਂ ਉਮਰ ਭਰ ਤੜਫਦੇ ਹੋਏ ਇਹਨਾਂ ਦੇ ਕੀਤੇ ਕਾਰਿਆਂ 'ਤੇ ਮਣ-ਮਣ ਹੰਝੂ ਕੇਰਦੇ ਹਨ? ਦਰਅਸਲ ਕਾਰਨਾਂ ਦਾ ਕਾਰਨ ਇਹ ਹੈ ਕਿ ਸਾਡੇ ਆਗੂ ਨਹੀਂ ਚਾਹੁੰਦੇ ਕਿ ਇੱਥੋਂ ਦਾ ਨੌਜਵਾਨ ਗਿਆਨਵਾਨ ਹੋਵੇ, ਬਹਾਦਰ ਹੋਵੇ, ਇਮਾਨਦਾਰ ਹੋਵੇ, ਉੱਚੇ ਇਖਲਾਕ ਵਾਲਾ ਹੋਵੇ, ਕਿਉਂਕਿ ਉਹਨਾਂ ਨੂੰ ਸਿਰਫ ਵੋਟਾਂ ਪਾਉਣ ਵਾਲੀਆਂ ਵੋਟ ਭੇਡਾਂ ਚਾਹੀਦੀਆਂ ਨੇ, ਹੋਰ ਕੁਝ ਨਹੀਂ। ਪਿਛਲੇ ਸਮੇਂ ਵਿੱਚ ਇਹਨਾਂ ਆਸ਼ਕੀ ਦੇ ਕਿੱਸਿਆਂ ਬਾਰੇ ਕਈ ਫਿਲਮਾਂ ਬਣ ਚੁੱਕੀਆਂ ਹਨ। ਪੁਸਤਕਾਂ ਵਿੱਚ ਬਤੌਰ ਸਿਲੇਬਸ ਇਹਨਾਂ ਨੂੰ ਸ਼ਾਮਲ ਕੀਤਾ ਜਾ ਚੁੱਕਿਆ ਹੈ। ਮੇਲਿਆਂ, ਇਕੱਠਾਂ ਵਿੱਚ ਇਹਨਾਂ ਦੇ ਗੀਤ ਗਾਏ ਜਾਂਦੇ ਹਨ। ਬੋਲਚਾਲ ਵਿੱਚ ਇਹਨਾਂ ਦੇ ਇਸ਼ਕ ਨੂੰ ਸੱਚਾ ਇਸ਼ਕ ਕਹਿ ਕੇ ਵਡਿਆਇਆ ਜਾਂਦਾ ਰਿਹਾ ਹੈ। ਪੰਜਾਬੀ ਸੱਭਿਆਚਾਰ ਦੀ ਅਸਲੀ ਤਸਵੀਰ ਇਹਨਾਂ ਪ੍ਰੇਮ ਕਹਾਣੀਆਂ ਵਿੱਚ ਹੀ ਹੈ ਦਾ ਰਾਗ ਬਾਰ-ਬਾਰ ਅਲਾਪਿਆ ਜਾਂਦਾ ਹੈ। ਹੋਰ ਤਾਂ ਹੋਰ, ਇਹਨਾਂ ਲੁੱਚੇ ਲਫੰਗਿਆਂ, ਕਾਮ ਵਾਸ਼ਨਾ ਵਿੱਚ ਪਾਗਲ ਹੋਏ ਆਸ਼ਿਕਾਂ ਤੇ ਨੌਜਵਾਨਾਂ ਨੇ ਥੀਸਿਸ ਲਿਖੇ ਹਨ ਤੇ ਕਈਆਂ ਨੇ ਵੱਡੀ ਘਾਲਣਾ ਨਾਲ ਇਹਨਾਂ ਵਿਸ਼ਿਆਂ 'ਤੇ PhD ਦੀਆਂ ਡਿਗਰੀਆਂ ਝੋਲੀ ਪਵਾ ਕੇ ਵਿਦਵਤਾ ਦਾ ਤਾਜ ਆਪਣੇ ਸਿਰ 'ਤੇ ਰੱਖ ਲਿਆ ਹੈ। ਕਈ ਵਾਰੀ ਸਟੇਜਾਂ 'ਤੇ ਸੁਣਾਇਆ ਜਾਂਦਾ ਹੈ, Punjab ਦੀ ਧਰਤੀ ਗੁਰੂਆਂ, ਪੀਰਾਂ, ਸੰਤਾਂ, ਫਕੀਰਾਂ ਦੀ ਧਰਤੀ ਹੈ, ਪਰ ਜਾਪਦਾ ਇਉਂ ਹੈ ਕਿ ਇਹ ਲੁੱਚਿਆਂ, ਲਫੰਗਿਆਂ, ਚੋਰਾਂ, ਠੱਗਾਂ, ਬਦਮਾਸ਼ਾਂ ਦੀ ਧਰਤੀ ਹੈ, ਕਿਉਂਕਿ ਧਾਰਮਿਕ ਪੁਰਖਾਂ ਦਾ ਉਪਦੇਸ਼ ਤਾਂ ਧਰਮ ਸਥਾਨ ਦੀ ਉੱਚੀ ਇਮਾਰਤ ਦੇ ਅੰਦਰ ਹੀ ਦਮ ਤੋੜ ਦਿੰਦਾ ਹੈ। Punjab ਦੇ ਵਸਨੀਕ ਮਿਰਜ਼ੇ ਨੂੰ ਜੰਡ ਹੇਠਾਂ ਵੱਢੀਂਦਾ ਸੁਣ ਕੇ ਹਉਕੇ ਲੈਂਦੇ ਨੇ। ਇਹਨਾਂ ਨੂੰ ਬੰਦਾ ਸਿੰਘ ਬਹਾਦਰ ਅਤੀ ਸ਼ਕਤੀਸ਼ਾਲੀ ਤੇ ਅੱਖੜ ਹਕੂਮਤ ਨਾਲ ਟੱਕਰ ਲੈਣ ਉਪਰੰਤ ਸਿਦਕ 'ਤੇ ਰਹਿੰਦਿਆਂ ਬੰਦ-ਬੰਦ ਕਟਾਉਂਦਾ ਨਜ਼ਰ ਨਹੀਂ ਆਇਆ। ਰਾਂਝੇ ਵਰਗਾ ਗੱਭਰੂ ਮੱਝਾਂ ਚਾਰਦਾ ਪੰਜਾਬੀਆਂ ਲਈ ਤਰਸ ਦਾ ਪਾਤਰ ਬਣ ਗਿਆ। ਨਵਾਬ ਕਪੂਰ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹਜ਼ਾਰਾਂ ਅਬਲਾਵਾਂ ਨੂੰ ਜ਼ਾਲਮਾਂ ਦੇ ਖੂਨੀ ਪੰਜਿਆਂ ਵਿੱਚੋਂ ਮੁਕਤ ਕਰਵਾ ਕੇ ਇੱਜ਼ਤ ਨਾਲ ਘਰੋ ਘਰੀ ਪਹੁੰਚਾਉਂਦੇ ਸਿੰਘ ਨਹੀਂ ਦਿਸੇ। ਇੱਥੇ ਪੰਨੂ ਵਰਗੇ ਧੋਖੇਬਾਜ਼ ਦਿਲਾਂ ਵਿੱਚ ਥਾਂ ਹੈ, ਭਾਈ ਮਨੀ ਸਿੰਘ ਵਰਗੇ ਪਰਉਪਕਾਰੀਆਂ ਲਈ ਕੋਈ ਥਾਂ ਨਹੀਂ। ਇੱਥੇ ਝਨਾਂ ਵਿੱਚ ਮਹੀਂਵਾਲ ਦੇ ਡੁੱਬ ਮਰਨ ਦਾ ਬਹੁਤ ਗਮ ਹੈ, ਪਰ ਸਤਲੁਜ ਦੇ ਕੰਢੇ ਸਿੰਘਾਂ ਸੂਰਮਿਆਂ ਵੱਲੋਂ ਤਰੇ ਖੂਨ ਦੇ ਦਰਿਆ ਚੇਤੇ ਵਿੱਚ ਹੀ ਨਹੀਂ ਆਏ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਵਰਗਾ ਯੋਧਾ ਵੀ ਵਿਸਰ ਗਿਆ ਕਿ ਇਸੇ ਨੀਚ ਬਿਰਤੀ ਦਾ ਨਾਮ ਹੀ ਪੰਜਾਬੀਅਤ ਤਾਂ ਨਹੀਂ ਬਣ ਗਿਆ। ਇੱਥੇ ਹੀਰ, ਸੱਸੀ, ਸੋਹਣੀ ਤੇ ਸਾਹਿਬਾਂ ਪੰਜਾਬੀਆਂ ਦੇ ਦਿਲੋ ਦਿਮਾਗ ਤੇ ਛਾਈਆਂ ਹੋਈਆਂ ਹਨ। ਇਸੇ ਲਈ ਇੱਥੇ ਕਿਸੇ ਕਿਸਮ ਦੀਆਂ ਫਿਲਮਾਂ ਤੇ ਕੈਸਟਾਂ ਲੱਖਾਂ ਵਿੱਚ ਲੋਕੀ ਸੁਣਦੇ ਵੇਖਦੇ ਹਨ। ਪਰ ਕੀ ਅਰਸੀ ਰੂਹ ਬੇਬੇ ਨਾਨਕੀ ਜੀ, ਸਤਿਗੁਰੂ ਨਾਨਕ ਸਾਹਿਬ ਜੀ ਦੇ ਭੈਣ ਜੀ ਨਾਲ ਸਾਡਾ ਕੋਈ ਨਾਤਾ ਹੈ? ਮਾਤਾ ਖੀਵੀ ਜੀ, ਬੀਬੀ ਭਾਨੀ ਜੀ ਨੂੰ ਕੀ ਪੰਜਾਬੀ ਜਾਣਦੇ ਹਨ? ਮਾਤਾ ਗੰਗਾ ਜੀ, ਮਾਤਾ ਗੁਜਰੀ ਜੀ ਕਿੰਨੇ ਕੁ ਲੋਕਾਂ ਨੂੰ ਯਾਦ ਹੈ? ਮਾਤਾ ਭਾਗ ਕੌਰ ਜੀ ਦਿਲ ਦੇ ਕਿਸ ਖਾਨੇ ਵਿੱਚ ਬੈਠੀ ਹੈ? ਇਹਨਾਂ ਮਾਵਾਂ ਨੇ ਬੱਚਿਆਂ ਦੇ ਟੁਕੜੇ ਕਰਵਾ ਕੇ ਝੋਲੀਆਂ ਵਿੱਚ ਪਵਾਏ, ਸਵਾ ਸਵਾ ਮਣ ਪੀਸਣਾ ਪੀਸਿਆ। ਕਦੀ ਸਾਨੂੰ ਯਾਦ ਆਈਆਂ ਉਹ ਮਾਵਾਂ? ਸਰਦਾਰਨੀ ਸਦਾ ਕੌਰ ਦੀ ਸੂਰਮਗਤੀ, ਮਹਾਰਾਣੀ ਜਿੰਦ ਕੌਰ ਦੀ ਸਿਆਣਪ ਅੱਧ ਸਮੇਂ ਤੱਕ ਯਾਦ ਹੈ ਸਭ ਕੁਝ ਪੰਜਾਬੀਆਂ ਨੂੰ। ਸਾਡੀਆਂ ਸਰਕਾਰਾਂ ਤੇ ਯੂਨੀਵਰਸਿਟੀਆਂ ਆਸ਼ਕਾਂ ਤੇ ਹੀ ਖੋਜ ਕਰਦੀਆਂ ਰਹਿਣਗੀਆਂ। ਇਹਨਾਂ ਨੂੰ ਹੀ ਕੋਮਲ ਮਨ ਵਿਦਿਆਰਥੀਆਂ ਦੇ ਅੰਦਰ ਠੋਸਦੀਆਂ ਜਾਣਗੀਆਂ। ਜਾਂ ਕਦੀ ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ ਵਾਲਾ, ਅਕਾਲੀ ਫੂਲਾ ਸਿੰਘ, ਭਾਈ ਮਹਾਰਾਜ ਸਿੰਘ, ਸਰਦਾਰ ਚਤਰ ਸਿੰਘ, ਸ਼ੇਰ ਸਿੰਘ ਬਾਰੇ ਵੀ ਕੋਈ ਖੋਜ ਕਰਾਉਣਗੀਆਂ? ਇਸ ਧਰਤੀ ਦੇ ਹਾਕਮਾਂ ਨੂੰ ਆਸ਼ਕਾਂ ਦੀ ਬਹੁਤੀ ਫਿਕਰ ਹੈ। ਵਿਚਾਰੇ ਕਿੰਨੇ ਔਖੇ ਹੋਏ, ਕਿਸੇ ਨੇ ਘਰ ਨਾ ਵਸਾਇਆ, ਕਿਸੇ ਨੇ ਜੰਝ ਬਰਾਤ ਨਾਲ ਸਹੁਰੇ ਘਰ ਢੁਕਾ ਨਾ ਕੀਤਾ, ਕਿਸੇ ਦੇ ਘਰ ਨਿੱਕਾ ਨਿਆਣਾ ਨਾ ਜੰਮਿਆ। ਕਾਸ਼ ਇਹ ਬੱਚੇ ਜੰਮਦੇ ਪਾਲਦੇ ਲੂਣ ਤੇਲ ਦੇ ਭਾਅ ਦਾ ਪਤਾ ਲੱਗ ਜਾਂਦਾ। ਬੇਰੁਜ਼ਗਾਰੀ ਨੇ ਇਹਨਾਂ ਦੀ ਸੰਘੀ ਨੱਪੀ ਹੁੰਦੀ, ਸਾਰਾ ਇਸ਼ਕ ਦਾ ਭੂਤ ਉੱਡ ਜਾਣਾ ਸੀ। ਕਾਸ਼ ਕਿ ਸਹੀ ਮਾਅਨਿਆਂ ਵਿੱਚ ਨੌਜਵਾਨ ਗਿਆਨੀ ਬਣ ਸਕਣ। ਫੌਜ ਵਿੱਚ ਸਿੱਖ ਧਾਰਕ ਮੁਖੀ ਦੀ ਯੋਗਤਾ ਗਿਆਨੀ ਹੀ ਹੈ। ਆਸ਼ਕਾਂ ਨੂੰ ਪੜ੍ਹ ਕੇ ਬਣਿਆ ਗਿਆਨੀ ਕਿਹੋ ਜਿਹਾ ਧਰਮ ਉਪਦੇਸ਼ ਕਰੇਗਾ, ਕਦੀ ਸੋਚਿਆ ਹੈ? ਸੋਚਿਆ ਹੈ ਕਦੀ ਕਿਸੇ ਸਾਡੇ ਆਗੂ ਨੇ? ਪਰ ਇਹਨਾਂ ਆਸ਼ਕਾਂ ਤੇ, ਇਹਨਾਂ ਵਿਗੜੇ ਲੋਕਾਂ ਤੇ PhDਆਂ ਕਰਕੇ ਸਾਡੇ ਯੂਨੀਵਰਸਿਟੀਆਂ ਦੇ ਨੌਜਵਾਨ ਆਪਣੇ ਆਪ ਨੂੰ ਵਿਦਵਾਨ ਅਖਵਾਉਂਦੇ ਨੇ, ਵਿਦਵਾਨ।
ਮੌਜੂਦਾ ਦੌਰ ਵਿੱਚ ਵਿਗਿਆਨ ਅਤੇ ਮੈਡੀਕਲ ਸਾਇੰਸ ਵਰਗੇ ਵਿਸ਼ਿਆਂ ਵਿੱਚ ਮੁਹਾਰਤ ਹਾਸਲ ਕਰਕੇ ਤਾਂ ਨੌਕਰੀ ਦੀ ਆਸ ਕੀਤੀ ਜਾ ਸਕਦੀ ਹੈ। ਹੀਰ ਰਾਂਝੇ ਦੇ ਵਾਰਸਾਂ ਨੇ ਨੌਜਵਾਨਾਂ ਨੂੰ ਕਿੱਤਾ ਮੁਖੀ ਕੋਈ ਯੂਨੀਵਰਸਿਟੀ ਖੋਲ੍ਹੀ ਹੋਵੇ ਤਾਂ ਪਤਾ ਕਰ ਲੈਣਾ। ਉਹਨਾਂ ਆਸ਼ਕਾਂ ਤੇ PhD ਕਰਨ ਵਾਲਿਆਂ ਨੂੰ ਵਿਗਿਆਨ ਦੇ ਯੁੱਗ ਵਿੱਚ ਨੌਕਰੀ ਨਹੀਂ ਮਿਲੇਗੀ। ਅਜਿਹੀ ਪੜ੍ਹਾਈ ਨੇ ਸਾਡੇ ਲੱਖਾਂ ਨੌਜਵਾਨਾਂ ਦਾ ਭਵਿੱਖ ਬਰਬਾਦ ਕਰ ਦਿੱਤਾ ਹੈ। ਹੈ ਕੋਈ ਸੋਚਣ ਵਾਲਾ? ਸਿੱਖਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਤੇ ਅਕਾਲੀ ਮੁੱਖ ਮੰਤਰੀ ਕਦੀ ਆਪਣੇ ਫਰਜ਼ਾਂ ਦੀ ਪਛਾਣ ਕਰਨਗੇ? ਆਓ ਗੁਰਬਾਣੀ ਚੋਂ ਕੁਝ ਪੰਕਤੀਆਂ ਪੜ੍ਹ ਲਈਏ। ਗਿਆਨੀਆਂ ਨੂੰ ਸਭ ਸੱਚ ਹੈ, ਸੱਚ ਸੋਝੀ ਹੋਈ, ਓਏ ਭੁਲਾਏ ਨਾ ਕਿਸੇ ਦੇ ਭੁੱਲਣੀ, ਸੱਚ ਜਾਣਨ ਸੋਈ। ਪੰਨਾ 42। ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ। ਪੰਨਾ 556। ਪੇਖਤ ਚਾਖਤ ਕਹੀਅਤ ਅੰਧਾ, ਸੁਣੀਅਤ ਸੁਣੀਐ ਨਾਹੀ, ਨਿਕਟ ਵਸਤ ਕੋ ਜਾਣੈ ਦੂਰੇ, ਪਾਪੀ ਪਾਪ ਕਮਾਹੀ। 741। ਗਿਆਨ ਧਿਆਨ ਸਭ ਗੁਰ ਤੇ ਹੋਈ, ਸਾਚੀ ਰਹਿਤ ਸਾਚਾ ਮਨ ਸੋਈ। ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ, ਨਾਵੋਂ ਭੂਲੇ ਥਉ ਨਾ ਕੋਈ। 831। ਇਤਨੇ ਕੁ ਬਚਨ ਪ੍ਰਵਾਨ ਕਰਨੇ। ਕਦੀ ਸੋਚ ਕੇ ਦੇਖਣਾ, ਜਿਹੜੀਆਂ PhDਆਂ ਜਾਂ ਹੋਰ ਜਿਹੜੀਆਂ ਪੜ੍ਹਾਈਆਂ ਸਾਡੀਆਂ ਯੂਨੀਵਰਸਿਟੀਆਂ 'ਚ ਹੋ ਰਹੀਆਂ ਨੇ, ਕੀ ਉਹ ਸਾਡੇ ਨੌਜਵਾਨਾਂ ਦੀ ਜ਼ਿੰਦਗੀ ਸੰਵਾਰਨ ਵਾਸਤੇ ਨੇ ਕਿ ਬਰਬਾਦ ਕਰਨ ਵਾਸਤੇ ਨੇ? ਤੁਸੀਂ ਆਪ ਵੀ ਪੜ੍ਹਿਓ ਤੇ ਆਪਣੇ ਬੱਚਿਆਂ ਨੂੰ ਵੀ ਪ੍ਰੇਰਨਾ ਕਰਿਓ ਕਿ ਇਹਨਾਂ ਪੱਖਾਂ ਤੇ ਜ਼ਰੂਰ ਵਿਚਾਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।